ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਤੇਈ ਚੋਣ ਤੇ ਉਨਾਹਠ ਪਚਾਨਵੇਂ ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਪਿਛਲੇ ਕੁਝ ਦਿਨਾਂ ਤੋਂ ਤੇਈ ਚੋਣ ਭਰਤੀ ਨੂੰ ਲੈ ਕੇ ਬਹੁਤ ਸਾਰੇ ਕਮੈਂਟਸ ਆ ਰਹੇ ਸਨ ਕਿ ਤੇਈ ਚੋਣ ਭਰਤੀ ਦਾ ਕੀ ਪ੍ਰੋਸੈਸ ਚੱਲ ਰਿਹਾ ਹੈ, ਕਦੋਂ ਤੱਕ ਸਟੇਸ਼ਨ ਚੋਇਸ ਦੇਖਣ ਨੂੰ ਮਿਲੇਗੀ, ਉਨਾਹਠ ਪਚਾਨਵੇਂ ਕਦੋਂ ਪੂਰੀ ਹੋਏਗੀ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਆਪਾਂ ਗੱਲ ਕਰ ਲਈ ਤੇਈ ਚੋਣ ਭਰਤੀ ਦੀ, ਠੀਕ ਹੈ। ਸੰਭਾਵਨਾ ਇਹ ਸੀ ਕਿ ਤੇਈ ਚੋਣ ਪਹਿਲਾਂ ਕੰਪਲੀਟ ਹੋਏਗੀ। ਹੁਣ ਇਹਦੇ ਤੇ ਵੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਵਿਭਾਗ ਦੇ ਵਿੱਚ ਇਹਦੇ ਰਿਗਾਰਡਿੰਗ ਕੀ ਅਪਡੇਟ ਦੇਖਣ ਨੂੰ ਮਿਲ ਰਹੀ ਹੈ। ਤਾਂ ਦੇਖੋ, ਤੇਈ ਚੋਣ ਭਰਤੀ ਸੰਬੰਧੀ ਜੋ ਵੀ ਜਿਹੜੀ ਅਪਡੇਟ ਹੈ ਡਿਪਾਰਟਮੈਂਟ ਵੱਲੋਂ ਦੇਖਣ ਨੂੰ ਮਿਲੀ ਆ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਇਸ ਹਫਤੇ ਦੇ ਵਿੱਚ ਜਿਹੜਾ ਸਟੇਸ਼ਨ ਚੋਇਸ ਹੈ ਕਰਵਾ ਲਈ ਜਾਏਗੀ। ਗੱਲ ਕਰ ਲਈ Joining Letter ਦੀ, ਤਾਂ ਦੇਖੋ, ਤੁਹਾਨੂੰ ਪਤਾ ਹੈ ਕਿ ਕੁਛ ਕੁ ਟਾਈਮ ਤੱਕ ਜਿਹੜਾ ਟੀਚਰ ਡੇ ਆਉਣ ਵਾਲਾ ਹੈ, ਤਾਂ ਇਹ ਜਿਹੜੀ ਤੇਈ ਚੋਣ ਭਰਤੀ ਦੇ Joining Letter ਨੇ, ਹੋ ਸਕਦਾ ਹੈ, ਸਿਰਫ ਆਪਾਂ ਇੱਥੇ ਪੋਸੀਬਿਲਿਟੀ ਦਿਖਾ ਰਹੇ ਹਾਂ, ਸ਼ੋਰ ਨਹੀਂ ਕਹਿ ਰਹੇ, ਠੀਕ ਹੈ, ਡਿਪਾਰਟਮੈਂਟ 'ਤੇ ਡਿਪੈਂਡ ਕਰਦਾ ਹੈ। ਲੇਕਿਨ ਜਿਹੜੀਆਂ ਚੀਜ਼ਾਂ ਸੁਣਨ ਦੇ ਵਿੱਚ ਆਈਆਂ ਨੇ, ਉਹ ਤੁਹਾਡੇ ਸਾਹਮਣੇ ਜਿਹੜੀ ਆਪਾਂ ਰੱਖ ਰਹੇ ਹਾਂ, ਠੀਕ ਹੈ। ਜੋ ਵੀ ਜਾਣਕਾਰੀ ਪ੍ਰਾਪਤ ਹੋਈ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜਾ ਆਉਣ ਵਾਲਾ ਟੀਚਰ ਡੇ ਆ, ਉਹਦੇ ਵਿੱਚ ਹੋ ਸਕਦਾ ਕਿ ਤੇਈ ਚੋਣ ਭਰਤੀ ਨੂੰ ਜਿਹੜੇ Joining Letter ਨੇ ਉਹ ਦਿੱਤੇ ਜਾਣ। ਇੱਕ ਬਹੁਤ ਵਧੀਆ ਮੌਕਾ ਰਹੇਗਾ ਜੀ ਤੇਈ ਚੋਣ ਨੂੰ Joining Letter ਦੇਣ ਦਾ। ਇਸ ਤੋਂ ਵਧੀਆ ਮੌਕਾ ਮੈਨੂੰ ਨਹੀਂ ਲੱਗਦਾ ਕੋਈ ਹੋਰ ਹੋਣਾ ਤੇਈ ਚੋਣ Joining ਲੈਟਰਸ ਦੇਣ ਦਾ, ਕਿਉਂਕਿ ਇੱਕ ਤਾਂ ਕਾਫੀ ਲੰਬੇ ਸਮੇਂ ਤੋਂ ਇਹ ਭਰਤੀ ਹੋਲਡ ਦੇ ਵਿੱਚ ਹੈ, ਬਹੁਤ ਸਮੇਂ ਤੋਂ ਇਹ ਪੈਂਡਿੰਗ ਚੱਲ ਰਹੀ ਹੈ। ਦੂਜੀ ਗੱਲ, ਸਟੂਡੈਂਟਸ ਬਹੁਤ ਹੱਦ ਤੱਕ ਪਰੇਸ਼ਾਨ ਹੋ ਚੁੱਕੇ ਨੇ, ਕਿਉਂਕਿ ਤੇਈ ਚੋਣ ਦਾ ਸਾਰਾ ਪ੍ਰੋਸੈਸ ਕੰਪਲੀਟ ਹੈ, ਸਿਰਫ ਔਰ ਸਿਰਫ ਹੁਣ ਸਟੇਸ਼ਨ ਚੋਇਸ ਦੀ ਅਪਡੇਟ ਆਣੀ ਬਾਕੀ ਹੈ। ਤੇ ਇਹ ਗੱਲ ਸੁਣਨ ਦੇ ਵਿੱਚ ਆਈ ਹੈ ਕਿ ਇੱਕ ਜਾਂ ਦੋ ਦਿਨਾਂ ਤੱਕ ਸਟੇਸ਼ਨ ਚੋਇਸ ਵੀ ਜਿਹੜਾ ਦੇਖਣ ਨੂੰ ਮਿਲ ਜਾਏਗਾ। ਬਾਕੀ ਤੁਹਾਨੂੰ ਪਤਾ ਹੈ ਕਿ ਅੱਜ ਧਰਨਾ ਵੀ ਹੈ, ਧਰਨਾ ਚੱਲ ਰਿਹਾ ਹੈ, ਠੀਕ ਹੈ, ਤੇਈ ਚੋਣ ਭਰਤੀ ਦਾ, ਤਾਂ ਉਹਦੇ ਵਿੱਚ ਵੀ ਵੱਧ ਤੋਂ ਵੱਧ ਸਟੂਡੈਂਟ ਸਾਥ ਦੇਣ, ਕਿਉਂਕਿ ਹੁਣ ਇਹ ਮਸਲਾ ਸਿਰਫ ਐਂ ਕਹਿ ਲਓ ਵੀ ਡਿਪਾਰਟਮੈਂਟ ਤੱਕ ਨਹੀਂ ਹੈਗਾ, ਇਹ ਬਹੁਤ ਜ਼ਿਆਦਾ ਵੱਡੇ ਹੱਦ ਤੱਕ ਜੇਕਰ ਇੱਕ ਗੱਲ ਰੱਖੀ ਜਾਏਗੀ ਤਾਂ ਹੀ ਜਾ ਕੇ ਕਿਤੇ ਇਹ ਭਰਤੀ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਕੰਪਲੀਟ ਹੋਏਗੀ, ਠੀਕ ਹੈ ਜੀ। ਤਾਂ ਤੇਈ ਚੋਣ ਦਾ ਨੈਕਸਟ ਪ੍ਰੋਸੈਸ ਹੋ ਸਕਦਾ ਕਿ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਵਿੱਚ ਦੇਖਣ ਨੂੰ ਮਿਲ ਜੇ ਸਟੇਸ਼ਨ ਚੋਇਸ ਦਾ। ਬਾਕੀ ਦੇਖੋ, ਬਾਰਡਰ ਏਰੀਆ ਦੀ ਭਰਤੀ ਹੈ, ਬਾਰਡਰ ਏਰੀਆ ਦੇ ਵਿੱਚ ਹੀ ਜੁਆਇਨਿੰਗ ਮਿਲੇਗੀ। ਇੱਕ ਵਾਰੀ ਭਰਤੀ ਕੰਪਲੀਟ ਹੋਵੇ, ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੈ ਕਿ ਤਿੰਨ ਸਾਲ ਦੀ ਸਟੇ ਤੋਂ ਬਾਅਦ ਜਿਹੜੀ ਟਰਾਂਸਫਰ ਹੈ ਉਹ ਹੋਈ ਹੀ ਜਾਣੀ ਹੈ, ਠੀਕ ਹੈ ਜੀ। ਗੱਲ ਕਰ ਲਈ ਉਨਾਹਠ ਪਚਾਨਵੇਂ ਭਰਤੀ ਦੀ, ਤਾਂ ਤੁਹਾਨੂੰ ਪਤਾ ਉਨਾਹਠ ਪਚਾਨਵੇਂ ਭਰਤੀ ਦਾ ਤਾਂ ਬਾਈ ਅਗਸਤ ਨੂੰ ਸਕਰੂਟਨੀ ਹੈ, ਉਸ ਤੋਂ ਬਾਅਦ ਹੀ ਨੈਕਸਟ ਪ੍ਰੋਸੈਸ ਦੇਖਣ ਨੂੰ ਮਿਲੇਗਾ, ਠੀਕ ਹੈ। ਫਿਲਹਾਲ ਇਹਦੇ ਤੇ ਕੁਝ ਵੀ ਅਪਡੇਟ ਨਹੀਂ ਹੈਗੀ। ਲਾਸਟ ਅਪਡੇਟ ਇਹੀ ਜਿਹੜੀ ਲੇਟੈਸਟ ਚੱਲ ਰਹੀ ਹੈ, ਉਹ ਇਹੀ ਹੈ ਕਿ ਬਾਈ ਅਗਸਤ ਨੂੰ ਸਕਰੂਟਨੀ ਹੈ, ਉਸ ਤੋਂ ਬਾਅਦ ਹੀ ਜਿਹੜੀ ਕਹਿ ਲਓ ਸਿਲੈਕਸ਼ਨ ਲਿਸਟ ਦੇਖਣ ਨੂੰ ਮਿਲ ਸਕਦੀ ਹੈ, ਫਸਟ ਸਿਲੈਕਸ਼ਨ ਲਿਸਟ। ਉਸ ਤੋਂ ਬਾਅਦ ਆਪਾਂ ਜੁਆਇਨਿੰਗ ਦੀ ਗੱਲ ਕਰ ਸਕਦੇ ਹਾਂ। ਬਾਕੀ ਤੇਈ ਚੋਣ ਦੀ ਜ਼ਰੂਰ ਜ਼ਿਆਦਾਤਰ ਪੋਸੀਬਿਲਿਟੀ ਇਹੀ ਹੈ ਕਿ ਹਾਂ, ਕੁਛ ਕੁ ਦਿਨਾਂ ਦੇ ਵਿੱਚ ਜਿਹੜੀ ਹੈ ਤੇਈ ਚੋਣ ਦੀ ਅਪਡੇਟ ਤੁਹਾਨੂੰ ਦੇਖਣ ਨੂੰ ਮਿਲ ਜੇਗੀ, ਕਿਉਂਕਿ ਇਹ ਭਰਤੀ ਜਿਹੜੀ ਆਲਮੋਸਟ ਸਾਰੀ ਕੰਪਲੀਟ ਹੈ, ਸਿਰਫ ਔਰ ਸਿਰਫ Joining ਲੈਟਰਸ ਜਿਹੜੇ ਨੇ ਦਿੱਤੇ ਜਾਣੇ ਬਾਕੀ ਨੇ, ਠੀਕ ਹੈ ਜੀ। ਤਾਂ ਸੁਣਨ ਦੇ ਵਿੱਚ ਤਾਂ ਇਹੀ ਆਇਆ ਕਿ ਟੀਚਰਸ ਡੇ ਵਾਲੇ ਦਿਨ ਜਿਹੜਾ ਤੇਈ ਚੋਣ ਨੂੰ ਆਫਰ ਲੈਟਰ ਮਿਲਣਗੇ। ਜੇਕਰ ਇਸ ਤਰੀਕੇ ਦੀ ਕੋਈ ਚੀਜ਼ ਸਾਹਮਣੇ ਆਉਂਦੀ ਹੈ ਤਾਂ ਬਹੁਤ ਚੰਗੀ ਗੱਲ ਹੈ। ਬਾਕੀ ਦੇਖੋ, ਭਰਤੀ ਤਾਂ ਅੱਜ ਨਹੀਂ ਕੱਲ੍ਹ ਨੂੰ ਕੰਪਲੀਟ ਜ਼ਰੂਰ ਹੋਣੀ ਹੈ, ਲੇਕਿਨ ਤਾਂ ਹੀ ਹੋਏਗੀ ਜੇਕਰ ਵੱਧ ਤੋਂ ਵੱਧ ਯੂਨੀਅਨ ਵੱਲੋਂ ਜਾਂ ਕਹਿ ਲਓ ਵੀ ਜਿੰਨਾ ਵੀ ਤੇਈ ਚੋਣ ਦਾ ਕੈਡਰ ਹੈ, ਉਹਨਾਂ ਵੱਲੋਂ ਡਿਪਾਰਟਮੈਂਟ 'ਤੇ ਜਾ ਕੇ ਜਿਹੜਾ ਪ੍ਰੈਸ਼ਰਾਈਜ਼ ਕੀਤਾ ਜਾਵੇ, ਗੱਲ ਕੀਤੀ ਜਾਵੇ, ਆਪਦਾ ਪੱਖ ਰੱਖਿਆ ਜਾਵੇ ਕਿ ਭਰਤੀ ਕਿਉਂ ਨਹੀਂ ਪੂਰੀ ਕੀਤੀ ਜਾ ਰਹੀ। ਠੀਕ ਹੈ ਜੀ, ਤਾਂ ਇਹਦੇ ਵਿੱਚ ਜਾ ਕੇ ਤੁਸੀਂ ਜਿਹੜਾ ਆਪਣੀ ਗੱਲਬਾਤ ਕਰ ਸਕਦੇ ਹੋ ਡਿਪਾਰਟਮੈਂਟ ਦੇ ਵਿੱਚ। ਬਾਕੀ ਦੇਖੋ, ਵੱਧ ਤੋਂ ਵੱਧ ਯੂਨੀਅਨ ਦਾ ਸਾਥ ਦਿਓ, ਤਾਂ ਹੀ ਇਸ ਹਿਸਾਬ ਨਾਲ ਜਿਹੜੀ ਭਰਤੀ ਹੈ ਕੰਪਲੀਟ ਹੋਏਗੀ। ਪਹਿਲਾਂ ਕੀ ਸੀ? ਪਹਿਲਾਂ ਕੇਸ ਕਰਕੇ ਨਹੀਂ ਭਰਤੀ ਕੰਪਲੀਟ ਹੋ ਰਹੀ ਸੀ, ਲੇਕਿਨ ਹੁਣ ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਕਲੀਅਰ ਨੇ, ਭਰਤੀ ਬਿਲਕੁਲ ਸੇਫ ਹੈ, ਕੋਈ ਕੇਸ ਦਾ ਰੌਲਾ ਨਹੀਂ, ਕੁਛ ਨਹੀਂ ਰੌਲਾ ਹੈਗਾ, ਸਿਰਫ ਔਰ ਸਿਰਫ Joining Letter ਦਾ ਰੌਲਾ ਹੈ। ਉਹ ਦੇਖੋ ਕਦੋਂ ਦਿੰਦੇ ਨੇ ਡਿਪਾਰਟਮੈਂਟ ਵਾਲੇ। ਠੀਕ ਹੈ ਜੀ, ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਉਹ Joining ਲੈਟਰਸ ਕਦੋਂ ਤੱਕ ਦੇਖਣ ਨੂੰ ਮਿਲ ਸਕਦੇ ਨੇ? ਤੁਸੀਂ ਆਪਦੇ ਵਿਚਾਰ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ। ਜੋ ਮੈਨੂੰ ਜਾਣਕਾਰੀ ਪ੍ਰਾਪਤ ਹੋਈ ਹੈ, ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਹੋ ਸਕਦਾ ਕਿ ਇਹ ਦਿਨਾਂ ਦੇ ਵਿੱਚ ਜਿਹੜੇ Joining Letter ਦੇਖਣ ਨੂੰ ਮਿਲ ਜੇ। ਬਾਕੀ ਉਨਾਹਠ ਪਚਾਨਵੇਂ ਭਰਤੀ ਦਾ ਤੁਹਾਨੂੰ ਪਤਾ ਹੀ ਹੈ ਕਿ Scrutiny ਦਾ ਪ੍ਰੋਸੈਸ ਚੱਲਣਾ ਹੈ, ਉਸ ਤੋਂ ਬਾਅਦ ਹੀ ਨੈਕਸਟ ਪ੍ਰੋਸੈਸ ਹੋਏਗਾ। ਠੀਕ ਹੈ ਜੀ, ਹੈਗੀ ਸੀ ਜੀ ਛੋਟੀ ਜੀ ਅਪਡੇਟ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਤੇਈ ਚੋਣ ਤੇ ਉਨਾਹਠ ਪਚਾਨਵੇਂ ਭਰਤੀ ਸੰਬੰਧੀ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਨੂੰ ਟਾਈਮ ਟੂ ਟਾਈਮ ਇਸ ਚੈਨਲ ਤੇ ਮਿਲਦੀ ਰਹੇਗੀ। ਇਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ ਜੀ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਠੀਕ ਹੈ, ਬਾਕੀ ਟੈਲੀਗ੍ਰਾਮ ਗਰੁੱਪ ਨਾਲ ਜਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ। ਬਾਕੀ ਕੋਈ ਵੀ ਕੁਐਸਚਨ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.